ਬੀਤੇ ਦਿਨੀ ਮੋਗਾ ਦੇ ਪਿੰਡ ਮਾਣੂਕੇ ਦੇ ਵਿੱਚ ਕਤਲ ਕੀਤੇ ਗਏ ਅਕਾਲੀ ਸਰਪੰਚ ਬੇਅੰਤ ਸਿੰਘ ਦੇ ਕਤਲਕਾਂਡ 'ਚ ਪੁਲਿਸ ਨੇ ਮੁੱਖ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਹੈ। ਮਾਮਲੇ ਦੇ ਵਿੱਚ ਤਿੰਨ ਲੋਕਾਂ ਦੇ ਖਿਲਾਫ ਕੇਸ ਦਰਜ ਕੀਤਾ ਗਿਆ ਸੀ। ਗ੍ਰਿਫਤਾਰ ਕੀਤੇ ਗਏ ਮੁਲਜ਼ਮ ਰਾਜਿੰਦਰ ਸਿੰਘ ਉਰਫ ਗੋਗਾ ਦੇ ਕੋਲੋਂ ਪੁਲਿਸ ਨੇ ਬਾਰਾਂ ਬੋਰ ਦੀ ਪਿਸਤੌਲ ਵੀ ਬਰਾਮਦ ਕੀਤੀ ਹੈ। ਦੱਸਿਆ ਜਾ ਰਿਹਾ ਹੈ ਕਿ ਇਸੇ ਪਿਸਤੌਲ ਨਾਲ ਅਕਾਲੀ ਸਰਪੰਚ ਦਾ ਕਤਲ ਕੀਤਾ ਗਿਆ ਸੀ। ਸ਼ੁਰੂਆਤੀ ਪੁੱਛਗਿੱਛ ਦੇ ਵਿੱਚ ਆਪਸੀ ਰੰਜਿਸ਼ ਦੀ ਗੱਲ ਸਾਹਮਣੇ ਆਈ ਹੈ। ਫਿਲਹਾਲ ਪੁਲਿਸ ਮੁਲਜ਼ਮ ਦਾ ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕਰੇਗੀ। ਇਸ ਮਾਮਲੇ ਦੇ ਵਿੱਚ ਦੋ ਮੁਲਜ਼ਮ ਅਜੇ ਵੀ ਫਰਾਰ ਨੇ।
रीज़न इनका जो प्रीलिमिनरी इन्वेस्टिगेशन में सामने आया है और उसकी इंटेरोगेशन जो थोड़ी अभी हम उसका पुलिस रिमांड लेंगे, गहन जांच चल रही है इसके बारे में। ਜੋ ਆਇਆ ਉਹ ਸਾਹਮਣੇ ਇਹ ਆਇਆ ਕਿ ਜਿਹੜੀ ਇਹਨਾਂ ਦੇ ਪਿੰਡ ਦੇ ਵਿੱਚ ਜਿਹੜੀ ਇਹਨਾਂ ਦੀਆਂ ਆਪਸ ਵਿੱਚ ਖਹਿਬਾਜ਼ੀਆਂ ਜਾਂ ਕੋਈ ਰਿਵਲਰੀਜ਼ ਹੁੰਦੀਆਂ ਪਿੰਡਾਂ ਦੇ ਵਿੱਚ ਛੋਟੀ ਮੋਟੀ ਗੱਲਾਂ ਤੋਂ, ਉਹ ਕਾਫੀ ਲੰਬੇ ਸਮੇਂ ਤੋਂ ਇਹਨਾਂ ਦੇ ਚੱਲ ਰਹੀਆਂ ਸੀ, ਜਿਹੜੀਆਂ ਅਲਟੀਮੇਟਲੀ ਕਤਲ ਦੇ ਵਿੱਚ ਜਾ ਕੇ ਖਤਮ ਹੋ। Main accused को अरेस्ट कर लिया है। जो दो बंदों की भूमिका है उसको हम गहन जांच के बाद कुछ कहने के काबिल होंगे।
ਦੱਸ ਦਈਏ ਕਿ ਬੀਤੀ ਪੰਜ ਅਪ੍ਰੈਲ ਨੂੰ ਰਾਤ ਨੌਂ ਵਜੇ ਤਿੰਨ ਮੋਟਰਸਾਈਕਲ ਸਵਾਰਾਂ ਨੇ ਪਿੰਡ ਮਾਣੂਕੇ ਦੇ ਨੌਜਵਾਨ ਸਰਪੰਚ ਬੇਅੰਤ ਸਿੰਘ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸੀ। ਬੇਅੰਤ ਸਿੰਘ ਅਕਾਲੀ ਦਲ ਪਾਰਟੀ ਦੇ ਨਾਲ ਸੰਬੰਧ ਰੱਖਦਾ ਸੀ। ਦੱਸ ਦਈਏ ਕਿ ਮ੍ਰਿਤਕ ਸਰਪੰਚ ਖੁਦ ਕਈ ਮਾਮਲਿਆਂ ਦੇ ਵਿੱਚ ਨਾਮਜ਼ਦ ਸੀ। ਇਹਨਾਂ ਦੇ ਵਿੱਚੋਂ ਇੱਕ ਕੇਸ ਅਕਾਲੀ ਵਿਧਾਇਕ ਮਲਕੀਤ ਸਿੰਘ ਕੀਤੂ ਦੇ ਕਤਲ ਦਾ ਵੀ ਸੀ। ਬੇਅੰਤ ਦੋ ਮਾਮਲਿਆਂ ਦੇ ਵਿੱਚ ਬਰੀ ਹੋ ਚੁੱਕਾ ਸੀ, ਜਦਕਿ ਦੋ ਮਾਮਲਿਆਂ ਦੇ ਵਿੱਚ ਉਹ ਅੰਡਰ ਟ੍ਰਾਇਲ ਸੀ।